ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠਿ ਮਹਲਾ ਪੰਜਵਾਂ। ਗਈ ਬਹੋੜੁ ਬੰਦੀ ਛੋੜੁ।
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕੈਸੇ ਹਨ? ਗਈ ਬਹੋੜ ਬੰਦੀ ਛੋੜ। ਗਈ ਹੋਈ ਜਿਹੜੀ ਉਮਰ ਹੈ ਉਹਨੂੰ ਫੇਰ ਬਹੋੜ ਉਬਾਰ ਦਿੰਦੇ, ਬਚਾ ਦਿੰਦੇ ਹੈ। ਗਈ ਹੋਈ ਜਿਹੜੀ ਬਿਰਤੀ ਸੰਸਾਰਾਕਾਰ ਹੈ ਉਹਨੂੰ ਬ੍ਰਹਮਾਕਾਰ ਕਰਕੇ ਫੇਰ ਬਹੋੜ ਬਚਾ ਲੈਂਦੇ, ਉਬਾਰ ਲੈਂਦੇ ਹੈ। ਸੰਸਾਰਾਕਾਰ ਜਿਹੜੀ ਹੋਈ ਹੈ ਉਹਨੂੰ ਆਤਮਾਕਾਰ ਬਿਰਤੀ ਨੂੰ ਕਰ ਦਿੰਦੇ ਸੱਚੇ ਪਾਤਸ਼ਾਹ, ਐਸੀ ਕਿਰਪਾ ਕਰਦੇ ਹੈ। ਗਈ ਹੋਈ ਜਿਹੜੀ ਉਮਰ ਹੈ ਅੱਗੇ ਅਜਾਈ ਉਹਨੂੰ ਫੇਰ ਬਚਾ ਦਿੰਦੇ ਮਹਾਰਾਜ, ਸਿਮਰਨ ਭਜਨ ਚ ਲਾ ਕੇ ਬਖਸ਼ਿਸ਼ ਕਰ ਦਿੰਦੇ ਹਨ।
ਨਿਰੰਕਾਰ ਗਈ ਬਹੋੜੁ ਬੰਦੀ ਛੋੜੁ।
ਫੇਰ ਮਹਾਰਾਜ ਕੈਸੇ ਬੰਦੀ ਛੋੜ, ਬੰਦੀ ਖਾਨੇ ਨੂੰ ਛੁਡਾਉਣ ਵਾਲੇ ਹੈ। ਜਿਵੇਂ ਬਾਬਰ ਦੀ ਕੈਦ ਵਿੱਚ ਏਮਨਾਬਾਦ ਦੇ ਲੋਕ ਸਾਰੇ ਪਏ ਹੋਏ ਸੀ, ਜਦੋਂ ਬਾਬਰ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ ਕੇ ਆਪੇ ਚੱਕੀਆਂ ਫਿਰਦੀਆਂ ਕੈਦੀਆਂ ਦੀਆਂ ਵੇਖੀਆਂ, ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਮਹਾਰਾਜ ਮੈਨੂੰ ਜੇ ਪਤਾ ਹੁੰਦਾ ਮੈਂ ਕਦੇ ਏਮਨਾਬਾਦ ਨਾ ਮਾਰਦਾ, ਕਿਰਪਾ ਕਰੋ ਮੈਨੂੰ ਬਖਸ਼ਿਸ਼ ਕਰੋ ਤੁਸੀਂ। ਮਹਾਰਾਜ ਨੇ ਕਿਹਾ ਜਿਹਨਾਂ ਤੇਰੇ ਨਾਲ ਜੰਗ ਕੀਤਾ ਉਹਨਾਂ ਨਾਲ ਤੈਂ ਜੰਗ ਕੀਤਾ, ਆਹ ਜਿਹੜੇ ਗਰੀਬ ਬਿਰਧ ਮਾਈਆਂ ਬੱਚੇ ਤੈਂ ਕੀ ਕੈਦ ਕੀਤੇ ਹੈ, ਇਹ ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਰਸਰੀਆਂ, ਇਹਨਾਂ ਨੇ ਕੀ ਵਿਗਾੜਿਆ, ਇਹਨਾਂ ਨੂੰ ਸਾਰਿਆਂ ਨੂੰ ਕੈਦੀਆਂ ਰਿਹਾ ਕਰ ਦੇ। ਇਹ ਸੁਣ ਕੇ ਬਾਬਰ ਨੇ ਸਾਰੇ ਕੈਦੀ ਛੁਡਾ ਦਿੱਤੇ ਸੀ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸਾਰੇ ਏਮਨਾਬਾਦ ਦੇ ਕੈਦੀਆਂ ਨੂੰ ਲੈ ਕੇ ਏਮਨਾਬਾਦ ਵਿੱਚ ਆ ਗਏ ਸਨ। ਤੇ ਉਸ ਵੇਲੇ ਬਾਬਰ ਨੇ ਮਹਾਰਾਜ ਦੇ ਚਰਨ ਪਕੜੇ ਕਿ ਮਹਾਰਾਜ ਸਾਡੇ ਚੁਗੱਤਿਆਂ ਦੇ ਕਦੇ ਕੁਲ ਵਿੱਚ ਰਾਜ ਨਹੀਂ ਹੋਇਆ, ਕਿਰਪਾ ਕਰੋ। ਮਹਾਰਾਜ ਕਹਿੰਦੇ ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਤੁਹਾਡੀ ਕੁਲ 'ਚ ਰਾਜ ਰਹੇਗਾ। ਇਹ ਬਚਨ ਕੀਤੇ। ਇਸ ਪ੍ਰਕਾਰ ਏਮਨਾਬਾਦ ਦੇ ਲੋਕ ਜਿਹੜੇ ਬੰਦੀ ਖਾਨੇ 'ਚ ਪਏ ਸੀ ਉਹਨਾਂ ਸਾਰਿਆਂ ਨੂੰ ਛੁਡਾਇਆ ਗੁਰੂ ਨਾਨਕ ਸਾਹਿਬ ਜੀ ਨੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਬੰਦੀ ਛੋੜ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਿਸ ਵਕਤ ਮਹਾਰਾਜ ਗਵਾਲੀਅਰ 'ਚ ਗਏ ਹਨ, ਪਾਤਸ਼ਾਹ ਦੇ ਕਹਿਣ ਤੋਂ ਕਿ ਮੇਰੇ ਵਾਸਤੇ ਮਹਾਰਾਜ ਚਲੀਸਾ ਕੱਢੋ, ਅਤੇ ਚੰਦੂ ਨੇ ਆਪਣੀ ਰਾਜਨੀਤੀ ਨਾਲ ਗੁਰੂ ਸਾਹਿਬ ਨੂੰ ਜਿੱਥੇ ਸਾਰੀ ਉਮਰ ਦੇ ਕੈਦੀ ਗਵਾਲੀਅਰ ਦੇ ਕਿਲ੍ਹੇ 'ਚ ਰਹਿੰਦੇ ਸੀ, 52 ਰਾਜੇ ਕੈਦ ਸੀ, ਉੱਥੇ ਭੇਜ ਦਿੱਤਾ ਸੀ। ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਛੁਡਾ ਕੇ ਆਪਣਾ ਪੱਲਾ ਪਕੜਾ ਕੇ ਸਾਰਿਆਂ ਕੈਦੀਆਂ ਨੂੰ, ਰਾਜਿਆਂ ਨੂੰ ਕੱਢ ਕੇ ਲਿਆਂਦਾ, ਜਿਹੜੇ ਜੂਆਂ ਦੇ ਭਰੇ ਹੋਏ ਸੀ, ਜਿੱਥੇ ਤਿੰਨ ਤਿੰਨ ਤਹਿਖਾਨੇ ਹਨੇਰਾ ਘੁੱਪ ਸੀ ਤੇ ਕੋਈ ਕਿਸੇ ਪ੍ਰਕਾਰ ਰੋਸ਼ਨੀ ਸੀ, ਕਿੱਲ ਗੱਡੇ ਹੋਏ ਸੀ, ਸੌਂ ਨਹੀਂ ਸਕਦੇ, ਇਹੋ ਜਿਹੇ ਬੜੇ ਤੰਗ ਥਾਂ ਦੇ ਵਿੱਚ ਸਨ। ਉਹਨਾਂ ਨੂੰ ਬੰਦੀ ਖਾਨੇ ਤੋਂ ਛੁਡਾਇਆ ਗੁਰੂ ਹਰਗੋਬਿੰਦ ਸਾਹਿਬ ਜੀ। ਐਸੇ ਉਪਕਾਰੀ ਹਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਐਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਔਰੰਗਜ਼ੇਬ ਦੀ ਕੈਦ ਤੋਂ ਬਹਾਦਰ ਸ਼ਾਹ ਨੂੰ ਰਾਜ ਦੇ ਕੇ ਜਿੰਨੇ ਲੋਕ ਦਿੱਲੀ ਦੇ ਕੈਦੀ ਸੀ, ਆਗਰੇ 'ਚ ਕੈਦੀ ਸੀ, ਜਿੱਥੇ ਜਿੱਥੇ ਔਰੰਗਜ਼ੇਬ ਦੇ ਕੈਦੀ ਕੀਤੇ ਸੀ, ਸਾਰਿਆਂ ਬੰਦੀਖਾਨਿਆਂ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰਿਆਂ ਨੂੰ ਜੇਲ੍ਹਾਂ ਤੋਂ ਰਿਹਾ ਕਰਾ ਕੇ ਛੁਡਾਤਾ, ਬਖਸ਼ਿਸ਼ ਕੀਤੀ, ਇਸ ਪ੍ਰਕਾਰ ਮਿਹਰ ਕੀਤੀ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਗਈ ਬਹੋੜ, ਗਈ ਹੋਈ ਜਿਹੜੀ ਉਮਰ ਹੈ ਉਹਨੂੰ ਬਹੋੜ ਉਬਾਰਨ ਵਾਲੇ ਹੈ, ਮੋੜਨ ਵਾਲੇ ਹੈ। ਗਈ ਹੋਈ ਜਿਹੜੀ ਬਿਰਤੀ ਹੈ ਸੰਸਾਰਾਕਾਰ, ਉਹਨੂੰ ਬ੍ਰਹਮਾਕਾਰ ਕਰਕੇ ਬਹੋੜ ਉਬਾਰਨ ਵਾਲੇ ਹਨ। ਮਾਤਾ ਦੇ ਗਰਭ ਦੇ ਬੰਦੀ ਖਾਨੇ ਤੋਂ, ਕਾਲ ਦੇ ਜੇਲ੍ਹ ਖਾਨੇ ਤੋਂ, ਅਗਿਆਨ ਦੇ ਬੰਦੀ ਖਾਨੇ ਤੋਂ ਮਹਾਰਾਜ ਸਾਹਿਬ ਜੰਮਣ ਮਰਨ ਦੇ ਬੰਦੀ ਖਾਨੇ ਤੋਂ ਛੁਡਾਉਣ ਵਾਲੇ ਬੰਦੀ ਛੋੜ ਹਨ।
ਨਿਰੰਕਾਰ ਦੁਖਦਾਰੀ।
ਫਿਰ ਸਤਿਗੁਰੂ ਜੀ ਕੈਸੇ ਨਿਰੰਕਾਰ ਪਰਮੇਸ਼ਰ ਦਾ ਰੂਪ ਹਨ ਅਤੇ ਦੁੱਖਾਂ ਨੂੰ ਦਾਰੀ ਨਾਲ ਦਲਣ ਵਾਲੇ ਹੈ, ਦੁੱਖਾਂ ਨੂੰ ਨਾਸ਼ ਕਰਨ ਵਾਲੇ ਹਨ ਸੱਚੇ ਪਾਤਸ਼ਾਹ ਜੀ। ਜੰਮਣ ਮਰਨ ਦੇ ਦੁੱਖਾਂ ਦੀ ਦਾਰੀ ਦਵਾਈ ਕਰਨ ਵਾਲੇ ਹੈ, ਔਸ਼ਧੀ ਕਰਨ ਵਾਲੇ ਹਨ, ਦੁੱਖਾਂ ਤੋਂ ਦਾਰੀ ਰੱਖਿਆ ਕਰਨ ਵਾਲੇ ਹਨ, ਦੁੱਖ ਦੇਣ ਵਾਲੇ ਦਾਰੀ ਨਾਲ ਦਲਣ ਵਾਲੇ ਹਨ।
ਕਰਮ ਨ ਜਾਣਾ ਧਰਮ ਨ ਜਾਣਾ
ਇਹ ਸੱਚੇ ਪਾਤਸ਼ਾਹ, ਮੈਂ ਨਿਸ਼ਕਾਮ ਕਰਮ ਨਹੀਂ ਕਰਨ ਜਾਣਦਾ ਅਤੇ ਧਰਮ ਕੋਈ ਸੰਸਕਾਰਾਂ ਸਹਿਤ ਜੋ ਕਿਸੇ ਨਾ ਕਿਸੇ ਚਿੰਨ੍ਹ ਦੇ ਸਹਿਤ ਹੋਣਾ ਹੈ। ਇਹ ਸੰਸਕਾਰ ਜੋ ਧਾਰਮਿਕ ਚਿੰਨ੍ਹ ਹੁੰਦੇ ਆ, ਜਿਵੇਂ ਜਨੇਊ ਆਦਿਕ ਹਿੰਦੂਆਂ ਦਾ ਹੈ, ਬੋਦੀ ਆਦਿਕ ਰੱਖਣੀ, ਇਹ ਧਰਮ। ਇਸੇ ਪ੍ਰਕਾਰ ਵਰਨਾ ਸ਼ਰਮਾਂ ਦੇ ਧਰਮ ਆਦਿਕਾਂ ਨੂੰ, ਜੱਗ ਆਦਿਕ ਧਰਮਾਂ ਨੂੰ ਵੀ ਨਹੀਂ ਜਾਣਦੇ।
ਲੋਭੀ ਮਾਇਆ ਧਾਰੀ।
ਅਸੀਂ ਸੱਚੇ ਪਾਤਸ਼ਾਹ ਲਾਲਚੀ ਹਾਂ, ਮਾਇਆ ਦੇ ਧਾਰਨ ਵਿੱਚ ਚਿੱਤ ਲੱਗਾ ਹੋਇਆ ਸਾਡਾ ਰਾਤ ਨੇ।
ਨਾਮ ਪਰਿਓ ਭਗਤ ਗੋਬਿੰਦ ਕਾ
ਸਾਡਾ ਮਹਾਰਾਜ ਨਾਮ ਪੈ ਗਿਆ ਵੀ ਭਗਤ ਹਨ ਗੋਬਿੰਦ ਪਰਮੇਸ਼ਰ ਦੇ।
ਇਹ ਰਾਖੋ ਪੈਜ ਤੁਮਾਰੀ।
ਇਹ ਜਿਵੇਂ ਨਿਰਭ ਕੰਨਿਆ ਕੇ ਕਾਰਨ ਇੱਕ ਭਇਆ ਭੇਖ ਧਾਰੀ, ਕਾਮਾਂ ਰਥੀ ਸਵਾਰਥੀ ਵਾਂਕੀ ਪੈ ਸਵਾਰੀ। ਐਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਦੇ ਨਾਮ ਦੀ ਪੈਜ ਹੈ ਤੁਹਾਨੂੰ। ਹੇ ਮਹਾਰਾਜ, ਆਪ ਦੇ ਭਗਤ ਵੱਜਦੇ ਹੈ, ਆਪ ਦੀ ਪੈਜ ਪ੍ਰਤੱਗਿਆ ਹੈ, ਆਪ ਰੱਖਣਾ ਕਰੋ ਸੱਚੇ ਪਾਤਸ਼ਾਹ।
ਹਰਿ ਜੀਉ ਨਿਮਾਣਿਆ ਤੂੰ ਮਾਣ।
ਹੇ ਹਰੀ ਅਕਾਲ ਪੁਰਖ ਜੀ, ਜਿਨ੍ਹਾਂ ਨੂੰ ਕੋਈ ਦੁਨੀਆ 'ਚ ਮਾਣ ਨਹੀਂ ਦਿੰਦਾ, ਜਿਵੇਂ ਗੁਰੂ ਅਮਰਦਾਸ ਹਨ ਪ੍ਰੇਮੇ ਕੁਸ਼ਟੀ ਨੂੰ ਉਧਾਰਤਾ ਸੀ ਆਪਦੇ ਇਸ਼ਨਾਨ ਦੇ ਜਲ ਦੇ ਨਾਲ, ਇਸ ਪ੍ਰਕਾਰ ਨਿਮਾਣਿਆਂ ਨੂੰ ਤੂੰ ਮਾਣ ਦੇਣ ਵਾਲਾ ਹੈ। ਅਸੀਂ ਦੁਨੀਆ 'ਚ ਮਹਾਰਾਜ ਸਾਡਾ ਕੋਈ ਸਤਿਕਾਰ ਨਹੀਂ, ਤੁਸੀਂ ਸਾਰਿਆਂ ਨੂੰ ਸਾਰੀ ਦੁਨੀਆ ਦੇ ਪਾਤਸ਼ਾਹ ਬਣਾਉਣ ਨੂੰ ਮਾਣ ਦੇਣ ਵਾਲੇ ਹੋ, ਵਡਿਆਈ ਦੇਣ ਵਾਲੇ ਹੋ।
ਨਚੀਜਾ ਚੀਜ ਕਰੇ ਮੇਰਾ ਗੋਵਿੰਦ।
ਜਿਉਂ ਕਾ ਦ੍ਰਿਸ਼ਟ ਕਛੂ ਨਾ ਆਵੈ, ਤਿਸ ਤਤਕਾਲ ਦੈ ਤਿਸ ਪ੍ਰਗਟਾਵੈ। ਜਿਹਦੀ ਕੋਈ ਸਫ ਫੂੜੀ ਘਰਵਾਰ ਕੋਈ ਨਿਗਾਹ 'ਚ ਨਹੀਂ ਆਉਂਦਾ, ਉਹਨੂੰ ਝੱਟ ਦੁਨੀਆ ਦੇ ਬਾਦਸ਼ਾਹ ਬਣਾ ਕੇ ਝੱਟ ਸੁਣੀ ਦੁਨੀਆ 'ਚ ਪ੍ਰਗਟ ਕਰ ਦਿੰਦਾ। ਇਉਂ ਮਹਾਰਾਜ ਜਿਹੜੇ ਨਤੀਜੇ ਜਿਹਦੀ ਕੋਈ ਦੁਨੀਆ ਦੇ ਨਿਗਾਹ 'ਚ ਨਹੀਂ ਸੀ ਚੀਜ਼, ਕੋਈ ਪਦਾਰਥ, ਉਹਨਾਂ ਨੂੰ ਚੀਜ਼ ਪਦਾਰਥਾਂ ਦੇ ਮਾਲਕ ਬਖਸ਼ਾਂ ਕਰਨ ਵਾਲੇ ਬਣਾ ਦਿੰਦੇ ਹੋ, ਬ੍ਰਹਮ giani ਬਣਾ ਕੇ ਜੰਮਣ ਮਰਨ ਤੋਂ ਰਹਿਤ ਕਰਨ ਵਾਲੇ ਬਣਾ ਦਿੰਦੇ ਹੋ।
ਤੇਰੀ ਕੁਦਰਤ ਕਾ ਕੁਰਬਾਨ।
ਆਪ ਦੀ ਕੁਦਰਤ ਸ਼ਕਤੀ ਤੋਂ ਸੱਚੇ ਪਾਤਸ਼ਾਹ ਕੁਰਬਾਨ ਬਲਿਹਾਰ ਜਾਈਏ।
ਰਹਾਉ।
ਜਾਂ ਜਿਨ੍ਹਾਂ ਦਾ ਕੁਝ ਵੀ ਦ੍ਰਿਸ਼ਟੀ 'ਚ ਨਹੀਂ ਆਉਂਦਾ, ਤੇ ਤਤਕਾਲ ਦਾ ਉਸ ਪ੍ਰਗਟਾਵਾ।
ਰਹਾਉ। ਜੈਸਾ ਬਾਲਕ ਭਾਇ ਸੁਭਾਈ,
ਰਹਾਉ ਬਸਰਾਮ ਦੇ ਕੇ ਕਹਿੰਦੇ, ਹੇ ਮਹਾਰਾਜ, ਜਿਸ ਪ੍ਰਕਾਰ ਬੱਚਾ ਹੁੰਦਾ ਹੈ, ਬੱਚਾ ਆਪਦੇ ਸੁਭਾਅ ਭਾਵਨਾ ਅਨੁਸਾਰ, ਆਪਦਾ ਬੱਚਾ ਸੁਭਾਅ ਦੇ ਭਾਅ ਅਨੁਸਾਰ ਹੀ
ਲਖ ਲੱਖ ਅਪਰਾਧ ਕਮਾਵੈ।
ਬੱਚਾ ਆਪਦੇ ਸੁਭਾਅ ਅਨੁਸਾਰ ਇਲਤ ਕਰਦਾ ਹੈ, ਲੱਖਾਂ ਗੁਨਾਹਾਂ ਦੇ ਤਾਂ ਹੀ ਕਰਦਾ ਹੈ।
ਕਰ ਉਪਦੇਸ਼ ਝਿੜਕੇ ਬਹੁ ਭਾਤੀ,
ਅਤੇ ਪਿਤਾ ਦਾ ਸੁਭਾਅ ਹੁੰਦਾ, ਉਪਦੇਸ਼ ਵੀ ਦਿੰਦਾ ਹੈ। ਜਦੋਂ ਬੱਚਾ ਅੱਗ ਨੂੰ ਹੱਥ ਪਾਵੇ, ਸੱਪ ਨੂੰ ਹੱਥ ਪਾਵੇ, ਝਿੜਕਦਾ ਵੀ ਹੈ ਬਹੁਤ ਤਰ੍ਹਾਂ ਕਰਕੇ।
ਬਹੁੜ ਪਿਤਾ ਗਲ ਲਾਵੈ।
ਫੇਰ ਪਿਤਾ ਉਸ ਨੂੰ ਵਰਾ ਕੇ ਕੰਠ ਨਾਲ ਵੀ ਲਾ ਲੈਂਦਾ ਹੈ। ਇਸੇ ਪ੍ਰਕਾਰ ਮਹਾਰਾਜ ਤੁਸੀਂ ਸਾਡੇ ਪਿਤਾ ਹੋ, ਉਪਦੇਸ਼ ਦਿੰਦੇ ਹੋ ਜੋ ਵੇਦ ਸ਼ਾਸਤਰਾਂ ਦੇ ਵਿੱਚ ਨਿਰਣੇ ਨੇ ਇਸ ਪ੍ਰਕਾਰ ਦੇ, ਤੇ ਝਿੜਕਦੇ ਹੋ ਜਿਹੜਾ ਮਾੜੇ ਕੰਮਾਂ ਤੋਂ ਹਟਾਉਂਦੇ ਹੋ ਉਪਦੇਸ਼ ਦੇ ਕਰਕੇ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ ਵਾਲੀ ਸਾਡੇ ਅੰਦਰ ਗੁਣ ਹੋਣਾ ਚਾਹੀਦਾ। ਇਹਨੂੰ ਝਿੜਕ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਸਾਨੂੰ ਛਡਾਉਣਾ ਚਾਹੁੰਦੇ ਹੋ, ਬਹੁਤ ਤਰ੍ਹਾਂ ਕਰਕੇ ਕੁਕਰਮਾਂ ਤੋਂ ਛਡਾਉਣ ਵਾਸਤੇ।
ਬਹੁਤ ਪਿਤਾ ਗਲ ਲਾਵੈ।
ਇਸੇ ਤਰ੍ਹਾਂ ਮਾਇਆ ਰੂਪੀ ਅੱਗ ਤੋਂ ਅਤੇ ਕਾਮ ਆਦਿਕ ਸੱਪਾਂ ਤੋਂ ਝਿੜਕਦੇ ਹੋ ਹਟਾਉਣ ਵਾਸਤੇ। ਫੇਰ ਪਿਤਾ ਜੀ ਕੰਠ ਨਾਲ ਵੀ ਆਪ ਕਿਰਪਾ ਕਰਕੇ ਲਾ ਲੈਂਦੇ ਹੋ, ਭੇਦ ਨਿਸ਼ਚਾ ਦੇ ਦਿੰਦੇ ਹੋ।
ਪਿਛਲੇ ਔਗਣ ਬਖਸ਼ ਲਏ ਪ੍ਰਭ,
ਪਿਛਲੇ ਜਿਹੜੇ ਸਾਡੇ ਜਨਮਾਂ ਜਨਮਾਂ ਦੇ ਔਗਣ ਹੈ, ਹੇ ਪ੍ਰਭੂ ਸਮਰੱਥ ਜੀ, ਉਹ ਬਖਸ਼ ਲੈਂਦੇ ਹੋ, ਆਪ ਕਿਰਪਾਲੂ ਹੋ।
ਆਗੈ ਮਾਰਗ ਪਾਵੈ।
ਅੱਗੇ ਵਾਸਤੇ ਗੁਰਸਿੱਖੀ ਦੇ ਭਗਤੀ ਦੇ ਮਾਰਗ ਰਸਤੇ ਚ ਆਪ ਪਾਉਂਦੇ ਹੋ, ਬਖਸ਼ਿਸ਼ ਕਰਦੇ ਹੋ, ਆਪ ਐਸੇ ਕਿਰਪਾਲੂ ਹੋ।
ਹਰਿ ਅੰਤਰ ਜਾਮੀ ਸਭ ਜਾਣੈ।
ਹੇ ਅਕਾਲ ਪੁਰਖ ਹਰੀ, ਆਪ ਅੰਦਰ ਦੇ ਜਾਮੀ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਸਾਰੀਆਂ ਵਿਧੀਆਂ ਸਾਡੇ ਕਲਿਆਣ ਦੀਆਂ ਆਪ ਜਾਣਦੇ ਹੋ।
ਤਾਂ ਕਿਸ ਪੈ ਆਖ ਸੁਨਾਈਐ।
ਅਸੀਂ ਆਪ ਤੋਂ ਬਗੈਰ ਮਹਾਰਾਜ ਹੋਰ ਕਿਹਦੇ ਪਾਸ ਜਾ ਕੇ ਆਖ ਕੇ ਸੁਣਾਈਏ? ਆਪ ਦੇ ਪਾਸ ਹੀ ਜੋ ਕਹਿਣਾ ਸੋ ਪ੍ਰਭੂ ਜੀ ਪਾਸ ਹੀ ਕਹਿਣਾ ਬਣਦਾ ਹੈ।
ਕਹਿਣੈ ਕਥਨ ਨ ਭੀਜੈ ਗੋਵਿੰਦ।
ਹੇ ਗੋਬਿੰਦ, ਜੇ ਉੱਤੋਂ ਹੀ ਅੱਖਾਂ 'ਚ ਤੇਲ ਪਾ ਪਾ ਕੇ ਰੋ ਰੋ ਕੇ ਵਿਖਾਈਏ ਲੋਕਾਂ ਨੂੰ, ਕਿਉਂ ਝੂਠੀਆਂ ਕਥਨੀਆਂ ਕਹੀ ਜਾਈਏ, ਅੰਦਰੋਂ ਪਦਾਰਥਾਂ ਦਾ ਲਾਲਚ ਹੋਵੇ, ਕਿਉਂ katha ਦੇ ਕਹਿਣੇ ਕਰਕੇ ਸੋਹਣੀਆਂ ਕਵਿਤਾ ਬਣਾ ਬਣਾ ਕੇ ਸੋਹਣੀਆਂ ਕਥਾਵਾਂ ਕਹਿਣੇ ਕਰਕੇ ਹੇ ਗੋਬਿੰਦ ਆਪ ਦਾ ਮਨ ਨਹੀਂ ਭਿੱਜਦਾ ਉਸ ਪ੍ਰਾਣੀ ਦੇ ਉੱਤੇ, ਪਖੰਡੀ ਦੇ ਉੱਤੇ।
ਹਰ ਭਾਵੈ ਪੈਜ ਰਖਾਈਐ।
ਜੇ ਹਰੀ ਤੈਨੂੰ ਭਾ ਜਾਵੇ ਤਾਂ ਆਪ ਦੇ ਸੇਵਕ ਜਾਣ ਕੇ ਆਪ ਪੈਜ ਪ੍ਰਤੱਗਿਆ ਰੱਖਦੇ ਹੋ, ਉਹਨਾਂ ਦੀ ਸੱਚੇ ਪਾਤਸ਼ਾਹ ਰੱਖਿਆ ਕਰਦੇ ਹੋ ਜੋ ਪ੍ਰਣ ਕਰ ਲੈਂਦੇ ਹਨ।
ਅਵਰ ਓਟ ਮੈਂ ਸਗਲੀ ਦੇਖੀ,
ਸਾਰੀ ਦੁਨੀਆ ਵਿੱਚੋਂ ਅਸੀਂ ਮਹਾਰਾਜ ਹੋਰ ਓਟ ਟੇਕਾਂ ਜਿਹੜੀਆਂ ਜੋ ਕਿਸੇ ਦੀ ਓਟ ਲੈਣੀ ਦੇਵੀ ਦੇ ਤੇ ਸਭ ਵੇਖੀਆਂ ਹੈ,
ਇਕ ਤੇਰੀ ਓਟ ਰਹਾਈਐ।
ਉਹ ਕੋਈ ਵੀ ਅੰਤ ਵੇਲੇ ਰੱਖਿਆ ਕਰਨ ਨੂੰ ਸਮਰੱਥ ਨਹੀਂ, ਕਾਲ ਤੋਂ ਨਹੀਂ ਬਚਾ ਸਕਦਾ, ਵਿਕਾਰਾਂ ਤੋਂ ਨਹੀਂ ਬਚਾ ਸਕਦਾ, ਇੱਕ ਆਪ ਦੀ ਓਟ ਹੀ ਰਹਿੰਦੀ ਹੈ, ਜਿਸ ਕਰਕੇ ਕਾਲ ਤੋਂ ਵੀ ਬਚੀਦਾ, ਵਿਕਾਰਾਂ ਤੋਂ ਵੀ ਬਚਾਅ ਹੁੰਦਾ ਹੈ, ਗਿਆਨ ਤੋਂ ਵੀ ਬਚ ਜਾਈਦਾ ਹੈ।
ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ,
ਹੇ ਮਹਾਰਾਜ, ਆਪ ਦਿਆਲੂ ਪਿੱਛੇ ਜਿਵੇਂ ਭਗਤਾਂ ਤੇ ਸਤਯੁਗ ਚ ਹੋਏ ਹੋ, ਕਿਰਪਾਲੂ ਜੀ ਤ੍ਰੇਤੇ ਚ ਹੋਏ ਹੋ, ਦੁਆਪਰ ਚ ਵੀ ਪ੍ਰਭੂ ਹੋ ਕੇ ਰੱਖਿਆ ਕੀਤੀ ਹੈ, ਇਵੇਂ ਸੁਆਮੀ ਜੀ ਸਾਡੇ ਤੇ ਕਿਰਪਾਲੂ ਹੋਵੋ।
ਆਪੇ ਸੁਣੈ ਬੇਨੰਤੀ।
ਆਪ ਹੀ ਮਹਾਰਾਜ ਸਾਡੀ ਬੇਨਤੀ ਨੂੰ ਸੁਣਿਆ, ਜਦੋਂ ਸੁਣੋਗੇ ਤਾਂ ਨਿਹਾਲ ਹੋਵਾਂਗੇ।
ਪੂਰਾ ਸਤਿਗੁਰ ਮੇਲ ਮਿਲਾਵੈ।
ਸਾਡੀ ਬੇਨਤੀ ਨੂੰ ਸਰ ਕੇ ਪੂਰੇ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੇ ਗੁਰਸਿੱਖੀ ਦੇ ਮੇਲ ਵਿੱਚ ਮਿਲਾ ਲੈਣ।
ਸਭ ਚੂਕੈ ਮਨ ਕੀ ਚਿੰਤੀ।
ਫੇਰ ਸਾਰੀਆਂ ਮਨ ਦੀਆਂ ਚਿੰਤਾ ਬਿਪਤਾ ਜਿਹੜੀਆਂ ਆਈਆਂ ਹੋਈਆਂ ਤੋਂ ਬੇਵਲ ਹਾਲਤ ਹੋਣੀ ਹੈ, ਨਾ ਬਿਪਤਾ ਨੂੰ ਸਹਾਰ ਸਕਣਾ, ਇਹ ਮਨ ਦੀ ਸਾਰੀ ਚਿੰਤਾ ਜਿਹੜੀ ਹੈ ਚੱਕੀ ਜਾਂਦੀ ਹੈ। ਫੇਰ
ਹਰਿ ਹਰਿ ਨਾਮ ਔਖਦ ਮੁਖ ਪਾਇਆ।
ਸਤਿਗੁਰਾਂ ਨੇ ਹਰੀ ਦਾ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਸਾਡੇ ਹਿਰਦੇ ਰੂਪੀ ਮੁਖ ਵਿੱਚ ਪਾਉਣਾ ਕੀਤਾ ਉਪਦੇਸ਼ ਦੇ ਕੇ।
ਜਨ ਨਾਨਕ ਸੁਖ ਬਸੰਤੀ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਸੁਖ ਦੇ ਸਹਿਤ ਸਾਡੀ ਜਿੰਦ ਜਿਹੜੀ ਹੈ ਵਸਦੀ ਹੈ, ਸੁਖ ਸਰੂਪ ਵਿੱਚ ਵਸਦੀ ਪਈ ਬਿਰਤੀ ਸਾਡੀ ਬ੍ਰਹਮਾਕਾਰ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਇ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਹੋਇ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ।
ਨਾਰਾਇਣ ਨਰਪਤ ਨਮਸਕਾਰਾ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ।
ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ।
ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ।
ਅੰਤ ਨਹੀਂ ਕਿਛ ਪਾਰ, ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ।
ਅੰਤ ਨਹੀਂ ਕਿਛ ਪਾਰ।
ਸਾਰਿਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਦੀ ਕਿਰਪਾ ਦੁਆਰਾ ਇਹ ਅਰਥ ਸਾਹਿਬ ਸੰਗਤ ਜੀ katha ਦਾ ਇੱਥੇ ਭੋਗ ਪਿਆ। ਗੁਰੂ ਗੋਬਿੰਦ ਸਿੰਘ ਸਾਹਿਬ ਇਸ katha ਨੂੰ ਆਪਦੇ ਦਰ ਵਿੱਚ ਪ੍ਰਵਾਨ ਕਰਨ। ਸਾਰਿਆਂ ਸਿੰਘਾਂ ਦੇ ਚਰਨਾਂ 'ਚ ਬੇਨਤੀ ਹੈ, ਜਿੰਨਿਆਂ ਰਹਿੰਦਿਆਂ ਹੋਇਆਂ ਨੂੰ ਸਾਥ ਗੁਰਮੁਖਾਂ ਨੂੰ ਲਾਹਾ ਉਠਾਇਆ ਹੈ, ਬੜੇ ਭਾਗਾਂ ਵਾਲੇ ਹੋ ਤੁਸੀਂ। ਅਤੇ ਦਾਸ ਵੱਲੋਂ ਜੋ ਗਲਤੀਆਂ ਹੋਈਆਂ ਹੋਣ ਉਹ ਆਪਣਾ ਬੱਚਾ ਜਾਣ ਕੇ ਮਾਫ ਕਰਨਾ, ਗਲਤੀ ਚੇਤੇ ਨਹੀਂ ਰੱਖਣੀ ਅਤੇ ਗੁਰਸਿੱਖੀ ਦਾ ਦਾਨ ਸਾਰੇ ਅਰਦਾਸ ਕਰਨੀ ਦਾਸ ਨੂੰ ਪ੍ਰਾਪਤ ਹੋਵੇ ਅਤੇ ਸੰਗਤ ਮਿਲ ਕੇ ਗੁਣ ਗਾਓ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।